ਬਿਜਲੈਂਸ ਬਿਊਰੋ ਦੀ ਟੀਮ ਨੇ ਅਚਨਚੇਤ ਸਰਕਾਰੀ ਹਸਪਤਾਲ ਵਿੱਚ ਮਾਰਿਆ ਛਾਪਾ ਡੋਪ ਟੈਸਟਾਂ ਦੀ ਕੀਤੀ ਚੈਕਿੰਗ ਅੱਜ ਕੁਝ ਸਮਾਂ ਪਹਿਲਾਂ ਬਿਜਲੈਂਸ ਬਿਊਰੋ ਦੀ ਟੀਮ ਵੱਲੋਂ ਸਪੈਸ਼ਲ ਤੌਰ ਤੇ ਅਚਨਚੇਤ ਸਰਕਾਰੀ ਹਸਪਤਾਲ ਵਿੱਚ ਕੀਤੀ ਗਈ ਚੈਕਿੰਗ ਬਿਜਲੈਂਸ ਬਿਊਰੋ ਕੀਤਾ ਜਾ ਰਿਹਾ ਹੈ ਬਿਜਲੈਂਸ ਬਿਊਰੋ ਬਰਨਾਲਾ ਵੱਲੋਂ ਦੀ ਅੱਜ ਡੋਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ ਉਹਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਜੀ ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡਾਕਟਰ ਟੈਸਟ ਕਰਵਾਉਣ ਆਉਂਦੇ ਆ ਜੀ ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ ਔਰ ਹਾਜ਼ਰੀ ਦੇ ਵਿੱਚ ਅਸੀਂ ਸੈਂਪਲ ਲੈ ਰਹੇ ਹਾਂ ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੂੰ ਸਾਡੇ ਲਈ ਡਾਊਟਫੁੱਲ ਨੂੰ ਉਹ ਅੰਡਰ ਇਨਵੈਸਟੀਗੇਸ਼ਨ ਹੈ ਇਹਦਾ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ ਜੀ ਜੋ ਵੀ ਇਹਦਾ ਪੜਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਅਲਟਰ ਜੰਟ ਪਾਇਆ ਜਾਂਦਾ ਤਾਂ ਉਹਦੀ ਕਾਰਵਾਈ ਕਰਾਂਗੇ ਸਰ ਜਿਵੇਂ ਉੱਚੇ ਕਿ ਛਾਪੇ ਮਾਰੀ ਕੀਤੀ ਹੈ ਕੋਈ ਸ਼ਿਕਾਇਤ ਮਿਲੀ ਸੀ ਨਹੀਂ ਨਹੀਂ ਜੀ ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਖ਼ਲਾਫਾ ਸੀ ਜਿਸ ਤੋਂ ਪਿਛਾਛਤ ਲੈ ਕੇ ਇਹਨਾਂ ਦੀ ਚੈਕਿੰਗ ਕਰੀਏ ਚਲ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਗਲਤ ਪਾਈ ਗਈ ਚੀਜ਼ ਨਹੀਂ ਸਾਡੇ ਲਈ ਦੋ ਵਿਅਕਤੀ ਡਾਊਟਫੁੱਲ ਨੇ ਜੀ ਇੱਕ ਬੰਦੇ ਦਾ ਨੰਬਰ ਲਿਖਾਈ ਨੰਬਰ غلط ਲਿਖਾਇਆ ਹੋਇਆ ਉਸ ਬੰਦੇ ਨੇ ਇੱਕ ਜਿਹੜਾ ਬੰਦਾ ਸੀ ਲੱਭ ਲਿਆ ਉਹ ਬੰਦਾ ਹਾਜ਼ਰ ਨਹੀਂ ਹੋ ਰਿਹਾ ਆਪਣਾ ਟੈਸਟ ਦੁਬਾਰਾ ਰੀਪੀਟ ਕਰਵਾਉਣੀ ਚਾਹੀਦੀ ਜਦ ਕਿ ਇੱਥੇ ਨੈਗੇਟਿਵ ਆਇਆ ਹੋਇਆ ਹੈ ਅਸੀਂ ਜੇ ਸਾਡੀ ਹਾਜ਼ਰੀ ਚਾਹੂ ਅਸੀਂ ਫੇਰੀ ਪ੍ਰਮਾਣ ਕਰਾਂਗੇ ਕਿ ਉਹ ਅਸਲੀ ਨੈਗੇਟਿਵ ਸਭ ਜੇਕਰ ਇਹ ਸਾਡੇ ਜਿਹੜੇ ਨੈਗੇਟਿਵ ਆਏ ਨੇ ਕਿਸ ਸਮਾਂਹਲੇ ਵਿੱਚ ਕਰਵਾਏ ਗਏ ਸੀ ਟੈਸਟ ਉਹਨਾਂ ਕੇ ਜ਼ਿਆਦਾਤਰ ਅਸਲ ਆ ਲੈਸੈਂਸ ਦੇ ਸੰ ਅਸਲੇ ਤੋਂ ਬਿਨਾ ਹੋਰ ਕਿਸੇ ਕਾਰਵਾਈ ਦੇ ਕੀ ਲੋੜ ਤੋਂ ਹੋਵੇ ਹੋਰ ਜਿਵੇਂ ਕੋਈ ਇਮੀਗ੍ਰੇਸ਼ਨ ਨੂੰ ਲੈ ਕੇ ਜੀ ਜਾਂ ਜੋ ਵੀ ਆਪਣੇ ਕਿਸੇ ਵੀ ਕੋਈ ਆਮ ਵਿਅਕਤੀ ਵੀ ਕਰਵਾ ਸਕਦਾ ਜੀ ਸਾਡੀ ਜਿਹੜੀ ਡਿਊਟੀ ਇਹ ਆ ਵੀ ਅਸੀਂ ਜੋ ਵਿਅਕਤੀ ਦਾ ਰਿਜ਼ਲਟ ਸਹੀ ਹੋਣਾ ਚਾਹੀਦਾ ਜੀ ਇਹ ਨਹੀਂ ਹੈ ਵੀ ਮਤਲਬ ਉਹ ਕੋਈ ਸੈਂਪਲ ਹੋਰ ਦੇ ਗਿਆ ਉਹਦੀ ਆਈਡੈਂਟੀਟੀ ਕੋਈ ਹੋਰ ਆ ਕੋਈ ਬੰਦਾ ਉਹਦੀ ਮਤਲਬ ਰਿਜ਼ਲਟ ਕੋਈ ਹੋਰ ਲੈ ਗਿਆ ਅਸੀਂ ਉਹਦੀ ਆਈਡੈਂਟੀਟੀ ਚੈੱਕ ਕਰਕੇ ਬਾਕਾਇਦਾ ਉਸੇ ਵਿਅਕਤੀ ਦਾ ਯੂਰਨ ਦਵਾ ਕੇ ਸਾਹਮਣੇ ਚੈੱਕ ਕਰਾ ਰਹੇ ਰਿਪੀਟ ਕਰਵਾਉਂਦੇ ਕੋਈ ਪੀਰੀਅਡ ਹੈ ਮੈਂ ਮਤਲਬ ਕਦੋਂ ਦਾ ਕਦੋਂ ਤੱਕ ਚੈੱਕ ਕੀਤਾ ਜਾ ਰਿਹਾ ਨਹੀਂ ਜੀ ਇਦਾਂ ਨਹੀਂ ਇਹ ਮਤਲਬ ਅੱਜ ਅੱਜ ਯਾਰ ਉਹ ਨਹੀਂ ਅਜੇ ਮੈਂ 28 ਤਰੀਕ ਦੇਖੋ ਨੇ ਰਿਸਟਰ ਲਾਏ ਹੋਣੇ ਨੇ ਤੇ 28 ਤਰੀਕ ਦਾ ਡੇਲੀ ਡੇਟ ਪਾ ਕੇ ਚੈੱਕ ਕਰਦੇ ਜੀ ਇਹਦਾ ਆ 28 ਦੀ ਡੇਟ ਪਾਈ ਹੋਈ ਹੈ ਜੀ ਅੱਜ ਅਸੀਂ 28 ਵਾਲੀ ਚੈੱਕ ਕਰ ਰਹੇ ਹਾਂ ਕਿਉਂਕਿ ਇਹ ਜੀ ਜਿਆਦਾ ਉਸ ਤੋਂ ਬਾਅਦ ਫਿਰ ਇਹ ਕਹਿ ਰਹੇ ਹਨ ਇਨਮੇਦ ਐਕਸਪਾਇਰ ਹੋ ਜਾਂਦਾ ਜੀ ਸਭ ਜੇਕਰ ਕੋਈ ਡਾਊਟਫੁੱਲ ਪਾਇਆ ਜਾਂਦਾ ਕਿਵੇਂ ਦੀ ਕਾਨੂੰਨੀ ਕਾਰਵਾਈ ਕੀਤੀ ਜੀ ਉਹ ਜੋ ਵੀ ਅੱਗੇ ਐਕਟ ਦੇ ਅਨੁਸਾਰ ਅਸੀਂ ਬਣਦੀ ਹੈ ਜੀ ਕਾਰਵਾਈ ਜੀ ਕਰਾਂਗੇ ਅਸੀਂ ਜਿਹੜਾ ਵੀ ਅਧਿਕਾਰੀ ਦਾ ਕੋਈ ਮਤਲਬ ਕਰਮਚਾਰੀ ਵਿੱਚ ਬਲਦਾ ਉਸ ਹਸਾਬ ਨਾਲ ਉਹਦੇ ਨਾਲ ਡਿਪਾਰਟਮੈਂਟ ਨੂੰ ਵੀ ਲਿਖਾਂਗੇ ਆਪਣੀ ਵੀ ਕਾਰਵਾਈ ਨੂੰ ਸਾਡੀ ਗੱਲ ਦੇ ਵਿੱਚ ਨਾਲ ਅ 这个